ਹਾਂਜੀ, ਕੀ ਹਾਲ ਆ ਸਾਰਿਆਂ ਦਾ? ਪਹੁੰਚ ਗਏ ਤੁਸੀਂ? Welcome, ਸਵਾਗਤ ਹੈ। ਤੇ ਅੱਜ ਆਪਾਂ ਕਰਨਾ, ਜਿਨ੍ਹਾਂ ਨੇ ਮੇਰੇ ਪਹਿਲੇ ਵੀਡੀਓ ਨਹੀਂ ਦੇਖੀ ਦੇਖ ਲਿਓ, ਆਪਾਂ ਇਸ ਯੰਤਰ ਨੂੰ ਅੱਜ ਕਿੱਦਾਂ Assemble ਕਰੀਦਾ, ਇਹਨੂੰ ਕਿੱਦਾਂ ਯੂਜ਼ ਕਰੀਦਾ, ਇਹਨਾਂ ਬਾਰੇ ਦੇਖਾਂਗੇ। ਇਹ ਕੋਇਲ ਮਸ਼ੀਨ ਹੈ, ਇਹ ਪੈਨ ਮਸ਼ੀਨ ਹੈ, ਠੀਕ ਹੈ। ਇਹਨਾਂ ਦੇ ਬਾਰੇ ਪ੍ਰੋਪਰ ਇੱਕ ਡਿਟੇਲ ਦੀ ਵੀਡੀਓ ਬਣੀ ਹੈ ਤੇ ਇਹ 'ਚ ਵੀ ਮੈਂ ਵੈਸੇ ਕੁਛ ਨਾ ਕੁਛ ਦੱਸਾਂਗਾ, ਪਰ ਫਿਰ ਵੀ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ, ਠੀਕ ਹੈ, ਜਿਨ੍ਹਾਂ 'ਚ ਇਹਨਾਂ ਬਾਰੇ ਦੱਸਿਆ ਗਿਆ। Coil machine, pen machine, tattoo ਬਣਾਉਂਦੇ ਇਹਦੇ ਨਾਲ, ਆਹ ਦੁੱਖ ਦੇਣ ਵਾਲਾ ਯੰਤਰ ਆ। ਇਹਨੂੰ ਆਪਾਂ ਖੋਲ੍ਹਦੇ ਹਾਂ ਪਹਿਲਾਂ, ਨਾਲ ਨਾਲ ਮੈਂ ਤੁਹਾਨੂੰ ਦੱਸਦਾ। ਆਹ ਰਬੜ ਹੁੰਦੀ ਹੈ ਇਹਦੇ ਅੰਦਰ, ਠੀਕ ਹੈ। ਆਹ ਇਹਦੀ ਨੀਡਲ ਆ, ਆਹ ਨੀਡਲ ਪਿੱਛੇ ਲੱਗਦੀ ਕਾਲੀ ਜਿਹੀ ਰਬੜ ਆ, ਠੀਕ ਹੈ। ਆਹ ਇਹਦੇ ਵਿੱਚ ਸਮਾਨ ਜਿਹੜਾ ਲੱਗਦਾ, ਆਪਾਂ ਇਹਨੂੰ ਅੱਜ Assemble ਕਰਨਾ ਸਿੱਖਣਾ ਆ ਪ੍ਰੋਪਰ ਤਰੀਕੇ ਨਾਲ। ਲਓ ਜੀ, ਆਹ ਇਹਦਾ ਗ੍ਰਿਪ ਆ, ਆਹ ਇਹਦੀ ਟਿਊਬ ਆ। ਲਓ ਜੀ, ਹੁਣ ਇੱਕ ਇੱਕ ਚੀਜ਼ ਨੂੰ ਧਿਆਨ ਨਾਲ ਦੇਖ ਲਿਓ ਕਿੱਦਾਂ Assemble ਕਰੀਦਾ। ਤੇ ਆਪਾਂ ਫ੍ਰੀ 'ਚ ਟੈਟੂ ਸਿੱਖਣੇ ਆ, ਬਣਾਉਣੇ ਆ ਘੈਂਟ ਘੈਂਟ ਜਿਹਾ, ਤੇ ਤੁਸੀਂ ਮੈਨੂੰ ਬਾਅਦ 'ਚ ਮੈਸੇਜ ਕਰਕੇ ਦੱਸਣਾ ਕਿ ਹਾਂਜੀ ਅਸੀਂ ਪ੍ਰੈਕਟਿਸ ਕਰਦੇ ਹਾਂ। ਆਹ ਜਿਹੜੀ ਮਸ਼ੀਨ ਹੈ ਨਾ, ਕੋਇਲ ਮਸ਼ੀਨ, ਇਹ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦੇਖਣ ਨੂੰ ਮਿਲ ਸਕਦੀ ਹੈ। ਲਾਈਕ ਆਹ ਦੇਖੋ, ਆਹ ਇੱਦਾਂ ਪਈ ਹੋਈ ਹੈ ਇਸ ਟਾਈਮ, ਇੱਦਾਂ ਦੀ ਵੀ ਹੋ ਸਕਦੀ ਹੈ, ਇੱਦਾਂ ਦੀ ਵੀ ਹੋ ਸਕਦੀ ਹੈ, ਇੱਦਾਂ ਦੀ, ਇੱਦਾਂ ਦੀ, ਇੱਦਾਂ ਦੀ। ਜ਼ਿਆਦਾਤਰ ਲੋਕੀ ਕੀ ਗਲਤੀ ਕਰਦੇ ਆ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਫਰੇਮ ਦੇਖ ਕੇ, ਇਹਨੂੰ ਦੇਖ ਕੇ, ਫਰੇਮ ਦੇਖ ਕੇ ਮਸ਼ੀਨ ਲੈ ਲੈਂਦੇ ਆ ਕਿ ਯਾਰ ਸ਼ਾਇਦ ਦੇਖਣ ਨੂੰ ਸੋਹਣੀ ਆ ਤਾਂ ਚੱਲਦੀ ਵੀ ਸੋਹਣੀ ਹੋਣੀ, ਪਰ ਇਹਦਾ ਬਹੁਤ ਕੁਛ ਆ। ਇਹਦਾ ਮੇਨ ਜਿਹੜੀਆਂ ਚੀਜ਼ਾਂ ਇਹਦੇ 'ਤੇ ਕੰਮ ਕਰਦੀਆਂ, ਠੀਕ ਆ। ਬਾਡੀ ਇਹਨੂੰ ਬਸ ਇਹ ਆ ਕਿ ਇਹਦੀ ਬਾਡੀ ਵਧੀਆ ਹੋਊਗੀ ਤਾਂ ਉਹਨੂੰ ਜ਼ਿਆਦਾ ਲੌਂਗ ਟਾਈਮ ਲਈ ਚੱਲਦੀ ਆ, ਪਰ ਜਿੱਦਾਂ ਲਾਈਕ ਇਹਨਾਂ ਦੀ ਬਾਡੀ ਦੇਖ ਕੇ ਮੈਂ ਕਹਿ ਨਹੀਂ ਸਕਦਾ ਕਿ ਇਹ ਮਸ਼ੀਨ ਵਧੀਆ ਹੋ ਸਕਦੀ ਹੈ, ਠੀਕ ਹੈ। ਜਿੱਦਾਂ ਮੈਂ ਉਹ 'ਚ ਦੱਸਿਆ ਸੀਗਾ, ਸਵਿਫਟ ਦੇਖ ਕੇ ਇਹ ਨਹੀਂ ਕਹਿ ਸਕਦਾ ਕਿ ਇਹ ਅੰਦਰੋਂ ਮਿਨੀ ਕੂਪਰ ਆ, ਠੀਕ ਹੈ, ਬਾਹਰੋਂ ਭਾਵੇਂ ਜਿੱਦਾਂ ਦੀ ਮਰਜ਼ੀ ਆ। ਸੋ ਇਹ ਤਾਂ ਹੈਗੀਆਂ ਦੋ ਮਸ਼ੀਨਾਂ, ਇਹਦੇ ਨਾਲ ਦੀ ਇਹਨਾਂ ਦੀ ਇੱਕ ਭੈਣ ਹੁੰਦੀ ਆ, ਆਹ ਜਿਹੜੀ ਇਹ ਪਹਿਲਾਂ ਹੁੰਦੀ ਸੀ, ਇਹਨੂੰ ਟ੍ਰੈਡੀਸ਼ਨਲ ਕਹਿੰਦੇ ਆ। ਇਹ ਤੋਂ ਬਾਅਦ ਆਹ ਮਸ਼ੀਨਾਂ ਆਉਣ ਲੱਗ ਪਈਆਂ ਜਿਨ੍ਹਾਂ ਨੂੰ ਅਸੀਂ ਰੋਟਰੀ ਕਹਿੰਦੇ ਆ। ਆਹ ਵੀ ਇਹਦਾ ਡਿਜ਼ਾਈਨ ਆ, ਠੀਕ ਆ, ਆਹ ਵੀ ਇਹਦਾ ਡਿਜ਼ਾਈਨ ਆ, ਕਨਫਿਊਜ਼ ਨਹੀਂ ਹੋਣਾ। ਇਹ ਰੋਟਰੀ ਮਸ਼ੀਨਾਂ ਆ, ਆਹ ਦੇਖ ਲਓ ਧਿਆਨ ਨਾਲ, ਠੀਕ ਆ। ਆਹ ਤੇ ਆਹ ਜ਼ਿਆਦਾਤਰ ਚੱਲਦੀ ਆ ਪੈਨ ਮਸ਼ੀਨ। ਇਹ ਹੁਣ ਐਡਵਾਂਸ ਟੈਕਨੋਲੋਜੀ 'ਚ ਆਈ ਆ, ਪਰ ਇਹ ਜਿਹੜੀ ਆ ਨਾ, ਇਹਦਾ ਆਪਣਾ ਹੀ ਮਜ਼ਾ ਆ ਕੰਮ ਕਰਨ ਦਾ, ਠੀਕ ਆ। ਇਹਦੇ ਅੰਦਰ ਪਾਵਰ ਜ਼ਿਆਦਾ ਹੁੰਦੀ ਆ ਇਹਦੇ ਨਾਲੋਂ, ਠੀਕ ਹੈ, ਕਰਕੇ ਇਹਦੇ ਵੋਲਟੇਜ ਤੇ ਐਂਪੀਅਰ ਵੀ ਜ਼ਿਆਦਾ ਹੁੰਦੇ ਆ। ਹੁਣ ਆਪਾਂ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਇਹਨੂੰ Assemble ਕਰਨਾ ਸਿੱਖਦੇ ਹਾਂ ਤੇ ਮਸ਼ੀਨ ਬਾਰੇ ਮਾੜਾ ਮੋਟਾ ਮੈਂ ਤੁਹਾਨੂੰ ਉੱਦਾਂ ਦੱਸੀ ਜਾਊਂਗਾ, ਪਰ ਮੈਂ ਇਹੀ ਰਿਕੁਐਸਟ ਕਰਦਾ ਕਿ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਤੇ ਪਲੇਲਿਸਟ 'ਚ ਜਾ ਕੇ ਇਹਦੇ ਨਾਲੋਂ ਪਹਿਲੀਆਂ ਵੀਡੀਓ ਦੇਖ ਲਿਓ, ਜਿਹਦੇ ਅੰਦਰ ਮੈਂ ਇਹਨਾਂ ਬਾਰੇ ਡਿਟੇਲ 'ਚ ਦੱਸਿਆ ਹੋਇਆ, ਠੀਕ ਹੈ। ਫ੍ਰੀ 'ਚ ਟੈਟੂ ਸਿੱਖਣੇ ਆ ਤਾਂ ਪੂਰੀ ਸੀਰੀਜ਼ ਦੇਖ ਲਿਓ, ਮੈਂ ਤੁਹਾਨੂੰ ਗਾਰੰਟੀ ਦਿੰਦਾ ਕਿ ਤੁਹਾਨੂੰ ਟੈਟੂ ਆ ਜਾਊਗੀ। ਅੱਛਾ, ਨੀਡਲ ਆ, ਇਹਦੇ ਆਪਾਂ ਇੱਥੇ ਰਬੜ ਲਾਉਣੀ ਆ ਇੱਦਾਂ। ਆ ਬਲੈਕ ਜਿਹੜੀ ਰਬੜ ਆ ਨਾ, ਇੱਥੇ ਆ ਬਣਿਆ ਨਾ ਹੋਲ ਜਿਹਾ, ਇਹਦੇ ਅੰਦਰ ਆਹ ਰਬੜ ਲੱਗਣੀ ਆ, ਧੱਕਾ ਜਿਹਾ ਕਰਨਾ ਪੈਂਦਾ ਕਈ ਵੇਲੇ। ਆਹ ਲਓ ਜੀ, ਹੋ ਗਈ, ਆ ਬਲੈਕ ਰਬੜ ਲੱਗ ਗਈ। ਇਹ ਕਈ ਵੇਲੇ ਨੀਡਲ ਦੇ ਨਾਲ ਮਿਲਦੀ ਆ ਪਿੱਛੇ, ਕਈ ਵੇਲੇ ਇੱਥੇ ਰਬੜ ਲੱਗੀ ਉਹ ਲਗਾਈ ਮਿਲਦੀ ਹੁੰਦੀ ਆ, ਇਹਦੇ 'ਚ ਨਹੀਂ ਹੈਗੀ। ਇਹ ਅਮਰੀਕਨ ਸਟੈਂਡਰਡ ਦੀ ਨੀਡਲ ਆ, ਠੀਕ ਹੈ।
ਇਹ ਬਾਹਰੋਂ ਖੁੱਲੀਆਂ ਵੀ ਮਿਲ ਜਾਂਦੀਆਂ, ਕਰਿਆਨੇ ਤੋਂ ਨਹੀਂ ਮਿਲਦੀਆਂ, ਟੈਟੂ ਵਾਲੀ ਦੁਕਾਨ ਤੋਂ ਮਿਲਦੀਆਂ। ਇਹਨੂੰ ਆਪਾਂ ਇੱਦਾਂ ਰੱਖ ਲੈਂਦੇ ਸਾਈਡ ਤੇ। ਹੁਣ ਆਪਾਂ ਕੀ ਕਰਨਾ, ਆਹ ਐਲਕੀ ਆ, ਆਹ ਜਿਹੜਾ ਯੰਤਰ ਇਹਦੇ ਨਾਲ ਜ਼ਰੂਰ ਮਿਲਦਾ ਆ, ਜ਼ਰੂਰੀ ਹੁੰਦਾ, ਇਹਦੇ ਬਗੈਰ ਇਹ ਮਸ਼ੀਨ ਕਿਸੇ ਕੰਮ ਦੀ ਨਹੀਂ। ਆਹ ਪਾਈਪ ਜਿਹੜਾ ਆ, ਇਹਨੂੰ ਆਪਾਂ ਇੱਥੇ ਰੱਖਣਾ, ਇੰਨਾ ਕੁ ਐਂਟਰ ਕਰਨਾ, ਮਤਲਬ ਇੰਨਾ, ਠੀਕ ਹੈ। ਇੰਨਾ ਐਂਟਰ ਕਰਕੇ ਇੱਥੇ ਰੱਖ ਲਿਆ। ਇਹਨੂੰ ਆਪਾਂ ਦੇਣਾ ਕੱਸ। ਇਹਨੂੰ Assemble ਕਰਨਾ ਨਾ ਪਹਿਲੀ ਵਾਰੀ ਇੱਦਾਂ ਲੱਗਦਾ ਕਿ ਬੜੀ ਔਖੀ ਹੈ ਯਾਰ, ਇਹ ਤਾਂ ਬੜਾ ਔਖਾ ਜਿਹਾ ਕੰਮ ਹੈ। ਕੁਛ ਨਹੀਂ ਹੈਗਾ, ਇਹ 5 ਮਿੰਟ ਦੀ ਕਈ ਪਿਆ ਕਰਕੇ। ਆਹ ਤਾਂ ਇੱਕ ਵਾਰੀ ਗ੍ਰਿਪ Assemble ਹੋ ਗਿਆ, ਉਦੋਂ ਬਾਅਦ ਤਾਂ ਇਹ ਤਾਂ ਬਾਰ-ਬਾਰ ਕੱਢਣਾ ਹੀ ਨਹੀਂ ਆਪਾਂ, ਹਨਾ। ਲਓ ਜੀ, ਇਹਨੂੰ ਆਪਾਂ ਕੱਸਣਾ, ਤੁਹਾਨੂੰ ਦੱਸਦੇ ਦੱਸਦੇ ਮੈਨੂੰ ਕੱਸਿਆ ਘੱਟ। ਇਹਨੂੰ ਹਮੇਸ਼ਾ ਨਟਾਂ ਨੂੰ ਉੱਪਰਲੀ ਸਾਈਡ ਰੱਖਣਾ ਇਸ ਤਰ੍ਹਾਂ, ਠੀਕ ਹੈ। ਕਰਕੇ ਆਪਾਂ ਇਹਨੂੰ ਜਲਦੀ ਜਲਦੀ Assemble ਕਰ ਲਈਏ ਜਾਂ ਖੋਲ੍ਹ ਲਈਏ। ਇਹਨੂੰ ਬਾਰ-ਬਾਰ ਕੱਸਣਾ ਜਾਂ ਖੋਲ੍ਹਣਾ ਨਹੀਂ ਹੈਗਾ, ਕਰਕੇ ਫਿਰ ਇਹਦੀਆਂ ਚੂੜੀਆਂ ਮਰ ਜਾਂਦੀਆਂ ਨਟ ਦੀਆਂ, ਠੀਕ ਹੈ। ਮੈਂ ਤਾਂ ਇਹੀ ਕਹਿੰਦਾ ਹੁੰਦਾ, ਇੱਕ ਵਾਰੀ ਹੁਣ ਇਹਨੂੰ ਇੱਕੋ ਵਾਰੀ ਕੱਸ ਲਓ। ਆਹ ਲਓ, ਇਹਨੂੰ ਆਪਾਂ ਮੁੜ ਕੇ ਇੱਥੇ ਆ ਸਿੱਕਾ ਜਿਹਾ ਘੁਮਾ ਕੇ ਕੱਸ ਲੈਂਦੇ ਹਾਂ, ਠੀਕ ਹੈ। ਇਹ ਕਈਆਂ ਮਸ਼ੀਨਾਂ 'ਚ ਕਿੱਦਾਂ ਦਾ ਕੋਈ ਕਿਸੇ ਤਰ੍ਹਾਂ ਦੀ ਹੁੰਦੀ, ਕਿਸੇ ਕਿਸੇ ਤਰ੍ਹਾਂ ਦੀ, ਠੀਕ ਹੈ। ਕੱਸ ਲਿਆ। ਆਹ ਹੁੰਦੀ ਆ ਟਿਪ, ਇਹ ਜਿਹੜੀ ਨੀਡਲ ਹੈ ਇਹਦੇ ਨਾਲ ਮਿਲਦੀ ਆ, ਮਤਲਬ ਇਹਦੇ ਨਾਲ ਦੀ ਹੋਣੀ ਚਾਹੀਦੀ ਆ। ਲਾਈਕ ਆਹ ਇੱਦਾਂ ਦੀ ਆ ਤੇ ਇੱਦਾਂ ਦੀ ਹੋਣੀ ਚਾਹੀਦੀ ਆ। ਇਹਦੇ ਵਿੱਚ ਨੀਡਲਾਂ ਦੀ ਕਲਾਸ ਲਾ ਲਿਓ, ਉਹਦੇ ਅੰਦਰ ਮੈਂ ਪ੍ਰੋਪਰ ਦੱਸਿਆ ਇਹਨੂੰ। ਹਾਂ, ਇਹਨੂੰ ਟਾਈਟ ਨਹੀਂ ਜ਼ਿਆਦਾ ਕਰਨਾ, ਨਹੀਂ ਤਾਂ ਆਹ ਟੁੱਟ ਜਾਂਦੀ ਹੈ, ਠੀਕ ਹੈ। ਇਹਨੂੰ ਆਪਾਂ ਇੱਥੇ ਰੱਖਿਆ, ਇਹਨੂੰ ਆਪਾਂ ਇੱਥੇ ਰੱਖਿਆ, ਇਹਨੂੰ ਘੁਮਾ ਦਿੱਤਾ। ਟੈਨਸ਼ਨ ਨਹੀਂ ਲੈਣੀ ਇਹਨੂੰ ਜ਼ਿਆਦਾ, ਇੰਨਾ ਕੁ ਰੱਖਣਾ, ਦੇਖ ਲਿਓ, ਜ਼ਿਆਦਾ ਅੰਦਰ ਨਹੀਂ ਕਰਨੀ ਨੀਡਲ, ਇੰਨੀ ਕੁ ਟਿੱਪ ਬਾਹਰ ਰੱਖਣੀ ਹੈ, ਠੀਕ ਹੈ। ਇਹਨੂੰ ਫਿਰ ਆਹ ਜਿਹੜਾ ਹੋਲ ਜਿਹਾ ਨਾ, ਇਹਦੇ ਵਿੱਚ ਇੱਦਾਂ ਇਹਨੂੰ ਛੱਡ ਦੇਣਾ, ਠੀਕ ਹੈ। ਹਲਕਾ ਜਿਹਾ ਇਹਨੂੰ ਧੱਕਾ ਨਹੀਂ ਕਰਨਾ ਇਹਦੇ ਨਾਲ, ਕਰਕੇ ਮੂਹਰੇ ਨੀਡਲ ਵੱਜਦੀ ਆ। ਉਹ ਦੇਖੋ, ਜੇ ਵੱਜ ਗਈ ਕਿਸੇ ਚੀਜ਼ 'ਚ ਤਾਂ ਉਹ ਨੀਡਲ ਦੇ ਦੰਦੇ ਮਰ ਜਾਣੇ, ਪਹਿਲਾਂ ਹੀ ਉਹ ਨੀਡਲ ਖੁੰਡੀ ਹੋ ਜਾਣੀ ਤੇ ਉਹਨੇ ਮਜ਼ਾ ਨਹੀਂ ਆਉਣਾ ਕੰਮ ਕਰਨ ਦਾ। ਹਲਕੀ ਜਿਹੀ ਮੈਂ ਇੱਥੋਂ ਬੈਂਡ ਕੀਤੀ ਸੀ ਨਾ ਇਸ ਤਰ੍ਹਾਂ ਨੀਡਲ, ਇਹਨੂੰ ਦੁਬਾਰੇ ਮੈਂ ਦਿਖਾਉਂਦਾ ਇੱਕ ਵਾਰੀ ਕੱਢ ਕੇ ਕਿ ਇਹਨੂੰ ਇੱਕ ਪਾਉਣ ਦਾ ਤਰੀਕਾ ਬੜਾ ਸੋਹਣਾ ਹੁੰਦਾ। ਲਓ ਵੀ, ਰਬੜ ਡਿੱਗੀ ਸੀ, ਆਪਾਂ ਚੱਕ ਲਈ। ਹੁਣ ਇਹਨੂੰ ਆਪਾਂ ਦੁਬਾਰਾ ਐਂਟਰ ਕਰਦੇ ਹਾਂ। ਅੱਛਾ, ਰਬੜ ਰੱਖਣੀ ਕਿੱਦਾਂ ਹੁੰਦੀ ਆ, ਸ਼ਾਇਦ ਤਾਂ ਹੀ ਡਿੱਗੀ ਸੀਗੀ, ਮੈਂ ਦੱਸਣਾ ਭੁੱਲ ਗਿਆ ਸੀ। ਇਹਨੂੰ ਨਾ ਆਹ ਜਿਹੜੀ ਨੀਡਲ ਆ, ਇਹਦਾ ਆਹ ਵਾਲਾ ਪਾਸਾ ਨਾ ਉੱਪਰ ਹੋਣਾ ਚਾਹੀਦਾ ਤੇ ਨੀਡਲ ਥੱਲੇ ਹੋਣੀ ਚਾਹੀਦੀ ਆ, ਮਤਲਬ ਆਹ ਜਿਹੜੀ ਚੀਜ਼ ਹੈ ਥੱਲੇ ਹੋਣੀ ਚਾਹੀਦੀ ਆ, ਉਹ ਦੇਖਿਓ, ਠੀਕ ਹੈ। ਹੁਣ ਇਹਨੂੰ ਆਪਾਂ ਇੱਦਾਂ, ਗਲਵਜ਼ਾਂ 'ਚ ਕਈ ਵੇਲੇ ਨਾ ਧੱਕਾ ਜਿਹਾ ਕਰਨਾ ਔਖਾ ਹੋ ਜਾਂਦਾ, ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਉੱਪਰ ਰੱਖਣਾ ਆ, ਆਹ ਚੀਜ਼ ਇੱਦਾਂ, ਆਹ ਚੀਜ਼ ਇੱਦਾਂ, ਧਿਆਨ ਨਾਲ ਦੇਖ ਲਿਓ ਇਹਨੂੰ, ਇੱਕ ਵਾਰੀ ਸਮਝ ਲਓ, ਠੀਕ ਹੈ। ਇਹਨੂੰ ਉੱਪਰ ਰੱਖਣਾ ਹੁੰਦਾ ਤੇ ਨਾਲੇ ਇਹਨੂੰ ਇੱਦਾਂ ਨਹੀਂ ਸਮਝਣਾ ਹੈਗਾ ਕਿ ਬਹੁਤ ਔਖੀ ਚੀਜ਼ ਹੈ ਇੱਦਾਂ, ਬਹੁਤ ਸੌਖਾ ਆ। ਪਹਿਲਾਂ ਪਹਿਲਾਂ ਔਖਾ ਲੱਗਣਾ ਹੈ ਤੁਹਾਨੂੰ, ਚਾਰ ਪੰਜ ਵਾਰੀ Assemble ਕਰ ਲਈ ਤਾਂ ਤੁਹਾਨੂੰ ਸੌਖਾ ਲੱਗਣਾ ਆਪਣਾ। ਹੋ ਗਈ, ਹੁਣ ਇਹਨੇ ਇੱਦਾਂ ਚੱਲਣਾ ਆ, ਠੀਕ ਹੈ। ਹੁਣ ਤੁਹਾਨੂੰ ਆਹ ਦੇਖਿਓ, ਆਹ ਬਿਲਕੁਲ ਨਾਲ ਹੀ ਲੱਗੀ। ਹੁਣ ਇਹਨੂੰ ਆਪਾਂ ਸਹੀ ਕਰ ਸਕਦੇ ਹਾਂ, ਸੈਟਿੰਗ ਕਰੀਏ ਇਹਦੀ। ਆਹ ਦੇਖਿਓ, ਇਹਨੂੰ ਆਪਾਂ ਬਾਹਰ ਕੱਢਣਾ ਹਲਕਾ ਜਿਹਾ, ਆਹ ਦੇਖੋ। ਅੱਛਾ, ਇਹ ਬੜਾ ਸਾਰਿਆਂ ਦਾ ਕੁਐਸਚਨ ਹੁੰਦਾ ਕਿੰਨੀ ਕੁ ਬਾਹਰ ਰੱਖਣੀ ਹੁੰਦੀ। ਮੋਸਟਲੀ ਅਗਰ ਤੁਸੀਂ ਜ਼ਿਆਦਾ ਟੈਨਸ਼ਨ ਨਹੀਂ ਲੈਣੀ ਤਾਂ ਇੰਨੀ ਕੁ ਬਾਹਰ ਰੱਖੋ ਨੀਡਲ, ਲਾਈਕ ਆ ਜਿੰਨੀ ਕੁ ਐਲਕੀ ਮੋਟੀ ਆ ਨਾ, ਇਹਦੇ ਨਾਲੋਂ ਅੱਧੀ, ਜਿੰਨੀ ਆ ਐਲਕੀ ਮੋਟੀ ਆ ਉਹਦੇ ਨਾਲੋਂ ਅੱਧੀ, ਠੀਕ ਆ। ਬਸ ਹੁਣ ਅਗਲਾ ਕੀ ਸਟੈਪ ਆ ਸਾਡਾ, ਇਹਨੂੰ ਰਬੜ ਪਾਉਣੀ ਆ। ਆਹ ਜਿਹੜੀ ਰਬੜ ਆ ਇਹਨੂੰ ਇੱਦਾਂ ਰੱਖ ਕੇ ਇੱਦਾਂ ਪਾਤੀ। ਹੁਣ ਆਹ ਢਿੱਲੀ ਬਹੁਤ ਆ, ਇਹਨੂੰ ਹਲਕਾ ਜਿਹਾ ਇੱਥੇ ਹੀ ਕੱਸ ਦੇਣਾ ਇੱਦਾਂ। ਤੇ ਇਹਨੂੰ ਇਹ ਜਿਹੜੀ ਰਬੜ ਦਾ ਵਿੱਚ ਸਾਰੇ ਜਣੇ ਬੜੀ ਗਲਤੀ ਕਰਦੇ, ਬੜੇ Tattoo Artist, ਕਿ ਇਹਨੂੰ ਬੜਾ ਟਾਈਟ ਬੰਨ੍ਹਦੇ ਆ। ਇਹਨੂੰ ਟਾਈਟ ਨਹੀਂ, ਇਹਦਾ ਕੰਮ ਹੈਗਾ ਸਿਰਫ ਇਹਨੂੰ ਹੋਲਡ ਕਰਨਾ ਕਿ ਨੀਡਲ ਨਾ ਇੱਧਰ ਉੱਧਰ ਹਿੱਲੇ, ਇਹਨੂੰ ਕੱਸਣਾ ਨਹੀਂ ਹੈਗਾ। ਨਹੀਂ ਤਾਂ ਇਹ ਜੇ ਮੰਨ ਲਓ ਕਿ ਇਹਦੇ ਅੰਦਰ ਪਾਵਰ ਜਿਹੜੀ ਆ ਬਹੁਤ ਆ, ਪਰ ਜਦੋਂ ਇਹਨੂੰ ਹੋਲਡ ਕਰ ਲਿਆ ਹੈ ਨਾ ਨੀਡਲ ਨੂੰ ਚੰਗੀ ਤਰ੍ਹਾਂ, ਇਹਦੀ ਪਾਵਰ ਘੱਟ ਜਾਣੀ। ਲਾਈਕ ਉਹਨੂੰ ਕਿੱਦਾਂ ਪੁਸ਼ ਕਰੂਗੀ ਜਦ ਇਹਨੇ ਇਹਨੂੰ ਘੁੱਟ ਕੇ ਫੜ ਲਿਆ ਤਾਂ, ਸਮਝਦੇ ਨਾ ਗੱਲ ਨੂੰ? ਇਸ ਕਰਕੇ ਬਸ ਇੰਨੀ ਕੁ ਹੋਵੇ ਕਿ ਹਿੱਲੇ ਨਾ ਨੀਡਲ, ਠੀਕ ਆ। ਹੋ ਗਿਆ, ਬਸ ਇੰਨੀ ਕੁ ਗੱਲ ਆ। ਹੁਣ ਇੱਕ ਛੋਟੀ ਜਿਹੀ ਆਪਾਂ ਤੁਹਾਨੂੰ ਦਿਖਾਈਏ ਚੀਜ਼। ਆ ਦੇਖਦੇ ਆ, ਇੱਥੇ 7.5 ਲਿਖਿਆ ਹੋਇਆ, ਇੱਥੇ ਕਹਿੰਦੇ ਪਾਵਰ ਕਿੰਨੀ ਹੋਣੀ ਚਾਹੀਦੀ ਆ। ਇਹਦੇ ਉੱਤੇ ਪਾਵਰ ਜਿਹੜੀ ਆ ਨਾ, ਮੈਂ ਮੋਸਟਲੀ 7 ਰੱਖਦਾ ਜਦੋਂ ਲਾਈਨਿੰਗ ਕਰਦਾ, 7, 7.5 ਜਾਂ 6.5, ਮਤਲਬ 6.5, 7 ਜਾਂ 7.5। ਜਦੋਂ ਤੁਸੀਂ ਟੈਟੂ ਬਣਾਉਣ ਲੱਗ ਪਏ ਨਾ, ਤੁਹਾਨੂੰ ਪਤਾ ਲੱਗ ਜਾਣਾ ਕਿ ਕਿਹੜੀ ਨੀਡਲ ਇਸ ਟਾਈਮ ਇਹ ਕਿਹੜੀ ਪੁਆਇੰਟ 'ਤੇ ਸਹੀ ਮਤਲਬ ਚੱਲਣ ਡਈ ਆ ਲਾਈਨਿੰਗ, ਠੀਕ ਹੈ। ਇੱਕੋ ਹੀ ਨਹੀਂ ਹੁੰਦੀ ਕਿ ਇਹ ਰੱਖਣੀ ਤੇ ਇਹੀ ਰੱਖਣੀ ਆ, ਫਿਕਸ ਕੁਛ ਨਹੀਂ ਹੈਗਾ। ਕਈ ਵੇਲੇ ਸਕਿਨ ਉੱਦਾਂ ਦੀ ਟੱਕਰ ਜਾਂਦੀ ਆ, ਕਈ ਵੇਲੇ ਬਹੁਤ ਸੌਫਟ ਹੁੰਦੀ ਆ, ਉੱਥੇ ਉਸ ਹਿਸਾਬ ਨਾਲ ਚੇਂਜ ਕਰਨੀ ਪੈਂਦੀ ਆ ਸਪਲਾਈ, ਠੀਕ ਹੈ। ਮਤਲਬ ਇਹ ਨਹੀਂ ਕਿ 4 ਤੇ ਚਲਾ ਲਓ, 5 ਤੇ ਚਲਾ ਲਓ, ਇੰਨੀ ਵੀ ਨਹੀਂ। ਮਤਲਬ ਇਹ ਇਹਨਾਂ ਤਿੰਨਾਂ ਅੱਖਰਾਂ ਦੇ ਵਿੱਚ ਵਿੱਚ ਰਹੋਗੇ ਤਾਂ ਵਧੀਆ ਰਹਿੰਦੇ ਆ। ਕਈ 8 ਤੇ ਵੀ ਚਲਾ ਲੈਂਦੇ ਆ, ਠੀਕ ਹੈ, ਕਈ 6 ਤੇ ਵੀ ਚਲਾ ਲੈਂਦੇ ਆ, ਪਰ ਮੈਂ ਆਪਣਾ ਦੱਸ ਰਿਹਾ, ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਮੈਂ 6.5, 7 ਤੇ 7.5 ਮੋਸਟਲੀ ਰੱਖਦਾ। ਆਹ ਚੀਜ਼ ਆ ਨਾ, ਹੁਣ ਇਹ ਇੱਥੇ ਇੱਦਾਂ ਇਹਨੂੰ ਇੱਥੇ ਛੇਕ ਹੁੰਦੇ ਆ, ਇੱਥੇ ਇੱਕ ਫਸਾ ਦੇਣੀ, ਇੱਥੇ ਦੂਜੀ। ਲੈ ਵੀ ਮੁਬਾਰਕਾਂ, ਚੱਲ ਪਈ। ਇਹਦਾ ਜਿਹੜਾ ਕਨੈਕਸ਼ਨ ਹੈ, ਜਿਹੜਾ ਜਿਹਦਾ ਉਹ ਆ ਨਾ, ਕੀ ਕਹਿੰਦੇ ਆਪਣਾ, ਚੱਲਦੀ ਕਿੱਦਾਂ, ਉਹ ਮੇਰੇ ਪੈਰ 'ਚ ਆ। ਇੱਕ ਫੁੱਟ ਸਵਿਚ ਹੁੰਦਾ ਆ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਇੱਥੇ। ਆਹ ਦੇਖੋ, ਆਹ ਇਹਦੀ ਸਪਲਾਈ ਆ, ਆਹ ਮਸ਼ੀਨ ਆ, ਆਹ ਲੱਗਾ ਹੋਇਆ ਫੁੱਟ ਸਵਿਚ, ਇਹ ਮੇਰੇ ਪੈਰ 'ਚ ਆ। ਆਹ ਜਿਹੜੀ ਤਾਰ ਜੀ ਲੱਗੀ ਆ ਨਾ, ਇਹਦੇ ਨਾਲ ਜਿਹੜੀ ਤਾਰ ਆ ਰਹੀ ਆ, ਉਹ ਇਹਦੇ ਪਿੱਛੇ ਲੱਗੀ ਹੋਈ ਆ। ਆਹ ਇਹਦੇ ਪਿੱਛੇ, ਆਹ ਦੇਖਿਓ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਬਣਿਆ, ਜਿੱਥੇ ਆਹ ਨਿਸ਼ਾਨ ਹੋਊਗਾ ਨਾ, ਆਹ ਜਿਹੜਾ ਨਿਸ਼ਾਨ, ਇਹਦਾ ਮਤਲਬ ਹੈ ਇੱਥੇ ਲੱਗਣਾ ਫੁੱਟ, ਨਹੀਂ ਇੱਥੇ ਲੱਗਣੀ ਮਸ਼ੀਨ, ਇੱਥੇ ਲੱਗਣਾ ਫੁੱਟ, ਠੀਕ ਹੈ। ਫੁੱਟ ਮਤਲਬ ਉਹ ਜਿਹੜਾ ਪੈਰਾਂ 'ਚ ਹੈ, ਠੀਕ ਹੈ। ਇਹ ਤੁਸੀਂ ਇਹਨਾਂ ਦੇ ਨਿਸ਼ਾਨਾਂ ਤੋਂ ਸਮਝ ਜਾਣਾ ਤੁਸੀਂ, ਜ਼ਿਆਦਾ ਕੋਈ ਵੱਡੀ ਐਲਗੋਰਿਦਮ ਨਹੀਂ ਹੈਗੀ, ਠੀਕ ਹੈ। ਤੇ ਇਹ ਜਿਹੜੀ ਮਸ਼ੀਨ ਹੈ, ਇਹਦਾ ਕੱਲਾ ਕੱਲਾ ਪੁਰਜਾ ਜਿਹੜਾ ਆ, ਸਾਰੀਆਂ ਚੀਜ਼ਾਂ, ਲਾਈਕ ਜਿਹੜੀ ਇੱਥੇ ਰਬੜ ਲੱਗਦੀ ਹੈ ਈਵਨ ਉਹ ਵੀ ਹੈ ਨਾ, ਆਹ ਰਬੜਾਂ ਵੀ ਇੱਥੋਂ ਮਿਲ ਜਾਂਦੀਆਂ, ਕੰਟੈਕਟ ਸਕਰੂ, ਇਹ ਉਹ ਸਾਰਾ ਕੁਛ ਉੱਥੋਂ ਮਿਲ ਜਾਂਦਾ। ਜੇ ਤੁਹਾਨੂੰ ਸਾਰੀ ਜਾਣਕਾਰੀ ਚਾਹੀਦੀ ਹੈ ਤਾਂ ਫਿਰ ਮੇਰੀ ਪਿਛਲੀ ਵੀਡੀਓ 'ਚ ਦੇਖ ਲਿਓ, ਠੀਕ ਹੈ। ਇਹਦਾ ਜਿਹੜਾ ਆਹ ਚੀਜ਼ ਆ ਨਾ, ਹੁਣ ਮੈਂ ਇਹ ਮੇਨ ਇੱਥੇ ਆਉਂਦੇ ਆ ਆਪਾਂ। ਆਹ ਜਿਹੜਾ ਨਾ, ਆਹ ਜਿਹੜਾ ਸਕਰੂ ਆ, ਇਹਦੇ ਨਾਲ ਇਹਦਾ ਨਾ, ਇਹਦੀ ਆਹ ਦੇਖੋ, ਇਹਦੀ ਆਵਾਜ਼ ਸੁਣੋ, ਆਹ ਬਹੁਤ ਸਹੀ ਟਿਊਨ ਆ। ਹੁਣ ਇਹਨੂੰ ਮੈਂ ਢਿੱਲਾ ਕੀਤਾ, ਆਹ ਦੇਖੋ ਆਵਾਜ਼ ਘੱਟ ਗਈ, ਠੀਕ ਹੈ, ਕਰਕੇ ਉਹ ਇੱਥੋਂ ਲੂਜ਼ ਸੀ। ਇਹਨੂੰ ਖੋਲ੍ਹ ਲੈਣਾ, ਇੰਨਾ ਇਹ ਲੂਜ਼ ਹੋ ਸਕਦਾ, ਇਹਨੂੰ ਟਾਈਟ ਕਰੂੰਗੇ ਇੰਨਾ ਟਾਈਟ ਹੋ ਸਕਦਾ। ਹੁਣ ਦੇਖੋ, ਆਹ ਦੇਖੋ, ਇਹ ਜਦੋਂ ਇਹਨੂੰ ਮੈਂ ਲੂਜ਼ ਕੀਤਾ ਬਾਹਰ ਨੂੰ, ਇਹਦੀ ਆਵਾਜ਼ ਦੇਖੋ, ਇਹ 'ਚ ਜ਼ੋਰ ਨਹੀਂ ਰਿਹਾ। ਦੇਖੋ, ਇਹਨੂੰ ਆਰਾਮ ਨਾਲ ਰੋਕੀ ਜਾਂਦਾ ਮੈਂ ਇੱਥੋਂ, ਪਰ ਇਹਨੂੰ ਮੈਂ ਜਦੋਂ ਟਾਈਟ ਕਰਦਾ, ਆਹ ਦੇਖੋ, ਆਹ ਦੇਖੋ, ਹੁਣ ਮੈਨੂੰ ਇੱਥੇ ਲੂਜ਼, ਇਹਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ। ਆਵਾਜ਼ ਦੇਖੋ ਕਿੰਨੀ ਪਿਆਰੀ ਆ ਰਹੀ ਹੈ। ਆਹ ਇਹਦੀ ਐਕਚੁਅਲ ਆਵਾਜ਼ ਆ ਜਿਹੜੀ ਚਾਹੀਦੀ ਆ, ਠੀਕ ਹੈ ਜੀ। ਤੇ ਨੀਡਲ ਦੇਖੋ ਕਿੰਨੀ ਬਾਹਰ ਆ ਰਹੀ ਹੈ। ਅੱਛਾ, ਨੀਡਲ ਇੰਨੀ ਹੈ ਸਰੀਰ 'ਚ ਜਾਂਦੀ ਨਹੀਂ ਹੈਗੀ, ਇਹ ਤਾਂ ਹੱਥ ਦੇ ਕੰਟਰੋਲ ਤੇ ਆ, ਹੱਥ ਦੇ ਕੰਟਰੋਲ ਤੇ ਆ ਕਿ ਤੁਸੀਂ ਕਿੰਨੀ ਕੁ ਅੰਦਰ ਨੂੰ ਕਰਨੀ ਆ, ਠੀਕ ਹੈ। ਉਹ ਤੁਹਾਨੂੰ ਮੈਂ ਦੱਸੂਗਾ ਕਿ ਕਿੰਨੀ ਕੁ ਅੰਦਰ ਕਰਨੀ ਆ। ਹੁਣ ਦੇਖਿਆ, ਆਹ ਜਿਹੜਾ ਸਕਰੂ ਲੱਗਾ ਹੋਇਆ ਨਾ, ਆਹ ਜਿਹੜਾ ਸਕਰੂ, ਇਹਨੂੰ ਇੱਥੋਂ ਘੁਮਾ ਕੇ ਤੁਸੀਂ ਇਹਦਾ ਗੈਪ ਜਿਹੜਾ ਆ, ਆਹ ਜਿਹੜਾ ਗੈਪ ਆ, ਹੈ ਨਾ, ਆਹ ਜਿਹੜਾ ਪੁਆਇੰਟ ਆ, ਇਹਨੂੰ ਤੁਸੀਂ ਘਟਾ ਵਧਾ ਸਕਦੇ ਆ। ਇਹਦੇ ਨਾਲ ਹੀ ਇਹਦੀ ਸਟ੍ਰੋਕ ਲੈਂਥ ਵਾਲੀ ਕਲਾਸ ਲਾ ਲਿਓ ਅਗਲੀ, ਮੈਂ ਦੱਸ ਦੂੰਗਾ ਕਿ ਸਟ੍ਰੋਕ ਲੈਂਥ ਇੱਥੋਂ ਘਟਦੀ ਵੱਧਦੀ, ਸਟ੍ਰੋਕ ਲੈਂਥ ਨੀਡਲ ਦੀ ਇਹਦੀ ਇੱਥੋਂ ਘਟਦੀ ਵੱਧਦੀ ਆ। ਇੱਥੋਂ ਇਹ ਸ਼ੇਡਰ ਬਣਦੀ ਆ, ਇੱਥੋਂ ਇਹ ਲਾਈਨਰ, ਪਰ ਮੋਸਟਲੀ ਇਹ ਲਾਈਨਰ ਦੀ ਆਵਾਜ਼ ਆ। ਆਹ ਜਿਹੜੀ ਆਵਾਜ਼ ਆ ਇਹ ਲਾਈਨਰ ਦੀ ਆ, ਤੇ ਆਹ ਜਿਹੜੀ ਆਵਾਜ਼ ਆ ਇਹ ਸ਼ੇਡਰ ਦੀ ਆ, ਠੀਕ ਹੈ। ਪਰ ਇਹ ਲਾਈਨਰ ਮਸ਼ੀਨ ਆ, ਠੀਕ ਹੈ। ਇਹਦੇ ਅੰਦਰ ਹੁਣ ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਪਾਵਰ ਕਿੱਦਾਂ ਚੈੱਕ ਕਰਨੀ ਆ। ਦੇਖੋ, ਹੱਥ ਲਾਏ ਤੇ ਰੁਕਦੀ ਨਹੀਂ, ਇਹਦੀ ਪਾਵਰ ਆ, ਇਹ ਮਸ਼ੀਨ 'ਚ ਪਾਵਰ ਆ। ਕਿ ਇੱਥੇ ਉਂਗਲ ਲਾਓ ਰੁਕ ਜਾਂਦੀਆਂ ਉਸੇ ਵੇਲੇ, ਮਤਲਬ ਜ਼ੋਰ ਹੀ ਨਹੀਂ ਹੁੰਦਾ। ਇਹਨੂੰ ਮੈਂ ਲੂਜ਼ ਕਰਕੇ ਦਿਖਾਉਂਦਾ ਕਿੱਦਾਂ ਜ਼ੋਰ ਨਹੀਂ ਹੁੰਦਾ। ਮਤਲਬ ਇਹਨੂੰ ਮੈਂ ਇਹਨੂੰ ਬਾਰ-ਬਾਰ ਖੋਲ੍ਹਣਾ ਬੰਦ ਕਰਨਾ ਨਹੀਂ। ਆਹ ਦੇਖੋ, ਹੁਣ ਮੈਂ ਇਹਨੂੰ ਕਰ ਰਿਹਾ, ਰੁਕ ਗਈ। ਆਹ ਲੈ, ਜਦੋਂ ਇਹਨੂੰ ਮੈਂ ਇੱਥੇ ਲੈ ਕੇ ਗਿਆ, ਆਹ ਆਵਾਜ਼ ਸੁਣੋ। ਹੁਣ ਦੇਖੋ, ਆਹ ਦੇਖੋ ਆਵਾਜ਼ ਬਦਲ ਗਈ। ਹੋਰ ਕੱਸ ਰਿਹਾ, ਆਹ ਦੇਖੋ ਕਿੰਨੀ ਆਵਾਜ਼ ਬਦਲ ਗਈ। ਆਹ ਆਵਾਜ਼ ਸਹੀ ਨਹੀਂ ਹੈਗੀ, ਆਹ ਆਵਾਜ਼ ਸਹੀ ਆ। ਇਹਦੀ ਆਵਾਜ਼ ਤੋਂ ਇਹਦੀ ਟਿਊਨਿੰਗ ਹੋ ਜਾਂਦੀ, ਠੀਕ ਹੈ। ਆ ਬਿਲਕੁਲ ਕਰੈਕਟ ਮਸ਼ੀਨ Assemble ਹੋਈ ਆ, ਠੀਕ ਹੈ। ਇੱਥੋਂ ਇਹਦੀ ਪਾਵਰ ਘੱਟ ਵੱਧ ਜਾਂਦੀ ਆ। ਦੇਖੋ ਪਾਵਰ ਘੱਟ ਗਈ, ਆਵਾਜ਼ ਦੇਖੋ ਘੱਟ ਗਈ ਨਾ। ਆਹ ਦੇਖੋ ਪਾਵਰ ਘੱਟ ਗਈ, 5 ਤੇ ਆ ਗਈ, ਘੱਟ ਗਈ, 6 ਤੇ ਕਿੰਨੀ ਵੱਧ ਗਈ, 6.5 ਤੇ, 7 ਤੇ ਦੇਖੋ, 8 ਤੇ, 8.2 ਤੇ। ਤੁਸੀਂ ਇਹਨੂੰ ਰੱਖੋ। ਵੈਸੇ ਇਹ ਇਸ ਟਾਈਮ ਜਿਹੜੀ ਚੱਲ ਰਹੀ ਆ, ਆਹ 6.2 ਤੇ ਪਰਫੈਕਟ ਆ, ਜਾਂ ਕਹਿ ਲਓ 6.5 ਤੇ ਪਰਫੈਕਟ ਚੱਲਣ ਡਈ ਹੈ, ਠੀਕ ਹੈ। ਆਹ ਲਓ ਜੀ, ਬਸ ਇੰਨੀ ਕੁ ਗੇਮ ਆ। ਤੇ ਹੁਣ ਆਪਾਂ ਆਉਂਦੇ ਹਾਂ ਦੂਜੀ ਮਸ਼ੀਨ ਤੇ। ਇਹਨੂੰ ਕਰਦੇ ਹਾਂ ਬੰਦ, ਇਹਨੂੰ ਰੱਖਦੇ ਹਾਂ। ਆਹ ਜਿਹੜੀ ਮਸ਼ੀਨ ਹੈ ਇਹ ਤਾਂ ਮਤਲਬ ਸਿਰਾ ਹੀ ਆ, ਇਹ ਐਡਵਾਂਸ ਟੈਕਨੋਲੋਜੀ ਆ। ਇਹਨੂੰ ਕੀ ਹੁੰਦਾ, ਇਹਦੇ ਨਾਲ ਬੈਟਰੀ ਮਿਲਦੀ ਆ, ਬਸ ਇੱਦਾਂ ਖੋਲ੍ਹ ਲਓ, ਇਹਨੂੰ ਧੱਕਾ ਨਹੀਂ ਕਰਨਾ, ਪਰ ਫਿਰ ਵੀ ਇੱਦਾਂ ਖੋਲ੍ਹ ਕੇ ਇਹਨੂੰ ਇੱਥੇ ਰੱਖਿਆ, ਬੰਦ ਕੀਤਾ, ਪਾਵਰ ਤੋਂ ਔਨ ਕੀਤਾ। ਜਿੱਦਾਂ ਉਹਦੀ ਇੱਥੋਂ ਘੁਮਾ ਕੇ ਪਾਵਰ ਘੱਟ ਵੱਧ ਹੁੰਦੀ ਸੀ, ਇਹਦੀ ਪਾਵਰ ਇੱਥੋਂ ਪਲੱਸ ਮਾਈਨਸ ਤੋਂ ਘੱਟ ਵੱਧ ਜਾਂਦੀ ਆ। RPM power, ਇਹਦੀ ਪਾਵਰ ਵੈਸੇ ਕਨਸਟੈਂਟ ਹੁੰਦੀ ਆ ਕਿ ਇੱਕੋ ਜਿਹੀ ਰਹਿੰਦੀ ਆ। RPM ਜ਼ਿਆਦਾ ਘੱਟ ਵੱਧ ਜਾਂਦੇ ਆ, ਪਾਵਰ 'ਚ ਥੋੜ੍ਹਾ ਬਹੁਤਾ ਫਰਕ ਪੈਂਦਾ ਜਦੋਂ RPM ਵੱਧਦੇ ਆ, ਠੀਕ ਹੈ। ਇਹ ਵੀ ਮਸ਼ੀਨ 6 ਤੇ 7 ਤੇ ਲਾਈਨਿੰਗ ਵਧੀਆ ਕਰਦੀ ਆ ਇਹਨੂੰ ਮਸ਼ੀਨ ਦੀ। ਅੱਛਾ, ਇਹਦੇ ਅੰਦਰ ਕੀ ਰਬੜ ਪਾਓ, ਇਹ ਕਰੋ, ਉਹ ਕਰੋ, ਗ੍ਰਿਪ Assemble। ਇਹਦੇ ਅੰਦਰ ਕੀ ਆ, ਇੱਦਾਂ ਕੀਤਾ, ਇੱਦਾਂ ਰੱਖਿਆ, ਘੁਮਾਇਆ, Assemble।
ਚੱਲ ਪਈ। ਪਰ ਇਹ ਨਹੀਂ ਕਿ ਇਹ ਬਹੁਤ ਵਧੀਆ, ਇਹ ਤਾਂ ਢੀਠ ਬੰਦਿਆਂ ਲਈ ਆ ਕਿ ਯਾਰ ਇਹਨੂੰ ਕੁਝ ਕਰਨਾ ਹੀ ਨਹੀਂ ਪੈਂਦਾ, ਹਨਾ। ਇਹਨੂੰ ਕਰਨਾ ਜ਼ਰੂਰ ਪੈਂਦਾ ਆ Assemble, ਪਰ ਇਹਦਾ ਆਪਣਾ ਇੱਕ ਮਜ਼ਾ ਕੰਮ ਕਰਨ ਦਾ, ਠੀਕ ਹੈ। ਇਹ ਆਵਾਜ਼ ਘੱਟ ਕਰਦੀ ਹੈ ਜਾਂ ਹੁੰਦੀ ਨਹੀਂ ਇਹਦੀ ਆਵਾਜ਼ ਇੱਕ ਤਰ੍ਹਾਂ ਦੀ, ਇਹਦੀ ਆਵਾਜ਼ ਚੀਕਾਂ ਮਾਰ ਮਾਰ ਬਣਾਉਂਦੀ ਹੈ ਇਹ ਟੈਟੂ, ਪਰ ਵਧੀਆ ਹੁੰਦੀ ਆ। ਇਹਦੇ ਅੰਦਰ ਪਾਵਰ ਬਹੁਤ ਹੁੰਦੀ ਆ, ਲਾਈਨਿੰਗ ਕੰਮ ਤੇ ਫਿਲਿੰਗ ਕੰਮ ਇਹਨਾਂ ਬਹੁਤ ਸ਼ਾਨਦਾਰ ਹੁੰਦਾ। ਸਟਿਪਲਿੰਗ ਵੀ ਬਹੁਤ ਸੋਹਣੀ ਹੁੰਦੀ ਆ, ਸਟਿਪਲਿੰਗ ਸ਼ੇਡ ਹੁੰਦਾ, ਆਪਾਂ ਹੋਰ ਕਲਾਸ 'ਚ ਦੱਸਿਆ ਹੋਣਾ, ਤੁਸੀਂ ਪਲੇਲਿਸਟ 'ਚ ਜਾ ਕੇ ਦੇਖ ਸਕਦੇ ਆ। ਤਾਂ ਚੈਨਲ ਨੂੰ ਲਾਈਕ, ਕੀ ਕਹਿੰਦੇ, ਸਬਸਕ੍ਰਾਈਬ ਕਰ ਲਿਓ। ਇੰਨਾ ਕੁ ਕੰਮ ਸੀਗਾ, ਠੀਕ ਆ। ਸਪਲਾਈਆਂ ਜਿਹੜੀਆਂ ਉਹ ਵੀ ਵਧੀਆ ਲਿਆਓ ਤੇ ਖਾਸ ਕਰ ਮਸ਼ੀਨ ਦੇ ਉੱਤੇ ਪੈਸੇ ਇਨਵੈਸਟ ਕਰ ਲਿਓ। ਵੈਸੇ ਆ ਇੰਨੀ ਕੁ 5000 ਤੋਂ ਉੱਤੇ ਉੱਤੇ ਜਿਹੜੀ ਮਸ਼ੀਨ ਹੁੰਦੀ ਮੋਸਟਲੀ ਉਹ ਸਹੀ ਹੁੰਦੀ ਆ, 5-6 ਹਜ਼ਾਰ ਤੋਂ ਉੱਤੇ। ਤੇ ਆਹ ਦੇਖਿਓ, ਮੈਂ ਤੁਹਾਨੂੰ ਰੇਟ ਦਿਖਾ ਦਿੰਦਾ ਹੁੰਦਾ ਮਸ਼ੀਨਾਂ ਦੇ ਇੱਧਰ, ਤੁਹਾਨੂੰ ਪਤਾ ਹੋਣਾ ਸ਼ਾਇਦ ਮੈਂ ਬਾਹਰ ਹੀ ਆ ਤੇ ਇਟਲੀ ਆ ਮੈਂ, ਉੱਥੇ ਮੈਂ ਇੱਥੇ ਰੇਟ ਦੇਖੇ ਸੀਗੇ ਮਸ਼ੀਨਾਂ ਦੇ, ਲਾਈਕ ਆਹ ਲਓ, ਠੀਕ ਹੈ, 400 ਯੂਰੋ, ਮਤਲਬ ਇੰਡੀਆ ਦਾ 40,000, ਇੰਡੀਆ ਦਾ 35,000, ਇੰਡੀਆ ਦਾ 4000। ਆਹ ਮਸ਼ੀਨ ਇੰਨੇ ਦੀ ਆ, ਆਹ 40,000 ਦੀ ਆ। ਆਹ ਮਸ਼ੀਨ ਇਹਦੇ ਨਾਲੋਂ ਮਹਿੰਗੀ ਆ। ਹੁਣ ਤੁਸੀਂ ਆਪ ਹੀ ਦੇਖਿਓ ਕਿ ਇਹਦੀ ਇੰਨੀ ਵੀ ਵੈਲਿਊ ਘੱਟ ਨਹੀਂ ਹੈਗੀ। ਆਹ ਜੇ 40,000 ਦੀ ਆ ਨਾ, ਤਾਂ ਇਹਦੇ ਨਾਲੋਂ ਮਹਿੰਗੀ ਆ ਇਹ, ਠੀਕ ਆ। ਜੇ ਆ 35,000 ਦੀ ਆ ਤਾਂ ਵੀ ਇਹਦੇ ਨਾਲੋਂ ਮਹਿੰਗੀ ਆ, ਠੀਕ ਆ। ਇਹਦੇ ਆਪਣੇ ਫਾਇਦੇ ਆ ਨਾ, ਸ਼ੇਡਿੰਗ ਬਹੁਤ ਪਿਆਰੀ ਹੁੰਦੀ, ਲਾਈਨਿੰਗ ਵੀ ਬਹੁਤ ਸੋਹਣੀ ਹੁੰਦੀ ਆ, ਪਰ ਇਹਨਾਂ ਥੋੜੀ ਸਲੋ ਲਾਈਨਿੰਗ ਹੁੰਦੀ ਆ, ਸ਼ੇਡਿੰਗ ਬਹੁਤ ਪਿਆਰੀ ਹੁੰਦੀ ਆ। ਇਹਨਾਂ ਸ਼ੇਡਿੰਗ ਨਹੀਂ ਇੰਨੀ ਵਧੀਆ ਹੁੰਦੀ ਜਿੰਨੀ ਲਾਈਨਿੰਗ ਤੇ ਫਿਲਿੰਗ ਸੋਹਣੀ ਹੋ ਜਾਂਦੀ ਹੈ, ਠੀਕ ਆ। ਮੈਂ ਦੋਨੇ ਚੀਜ਼ਾਂ ਯੂਜ਼ ਕਰਦਾ, ਮੈਂ ਲਾਈਨਿੰਗ ਲਈ ਇਹਨੂੰ, ਜਦੋਂ ਲਾਈਨਿੰਗ ਵਾਲਾ ਟੈਟੂ ਆ ਤਾਂ ਇਹਨੂੰ, ਫਿਲਿੰਗ ਵਾਲਾ ਟੈਟੂ ਆ ਤਾਂ ਇਹਨੂੰ ਯੂਜ਼ ਕਰਦਾ, ਜਦੋਂ ਸ਼ੇਡਿੰਗ ਹੈ ਤਾਂ ਮੈਂ ਇਹਨੂੰ ਯੂਜ਼ ਕਰਦਾ, ਠੀਕ ਹੈ ਜੀ। ਇਹ ਮੇਰਾ ਆਪਣਾ ਮੰਨਣਾ ਹੈ, ਮੈਂ ਆਪ ਮਤਲਬ ਇਹ ਯੂਜ਼ ਕਰਦਾ, ਮੈਂ ਕਹਿੰਦਾ ਨਹੀਂ ਕਿ ਤੁਸੀਂ ਕਰੋ, ਠੀਕ ਹੈ। ਇਹਦੇ ਅੰਦਰ ਰੈਪਸ ਹੁੰਦੇ ਆ, ਇਹਦੇ ਅੰਦਰ ਹਨਾ, ਇਹਦਾ RPM, ਇਹਦਾ CPM, ਇਹਦਾ ਰੈਪ, ਇਹ ਉਹ ਸਾਰਾ ਕੁਝ ਮੈਂ ਇੱਕ ਅਲੱਗ ਵੀਡੀਓ 'ਚ ਸਮਝਾ ਚੁੱਕਾ। ਜ਼ਰੂਰ ਜੇ ਤੁਹਾਨੂੰ ਨਹੀਂ ਪਤਾ RPM, CPM ਜਾਂ CPS ਜਾਂ ਰੈਪਸ ਜਾਂ ਪਾਵਰ ਜਾਂ ਕੁਝ ਵੀ ਹਨਾ, ਇਹ ਬਹੁਤ ਕੁਝ ਆ, ਉਹ ਸਾਰਾ ਕੁਝ ਉਸ ਵੀਡੀਓ 'ਚ ਆ। ਇਹਦੀ ਸਾਰੀ ਪਲੇਲਿਸਟ ਦੇਖ ਲਿਓ, ਫ੍ਰੀ 'ਚ ਟੈਟੂ ਸਿੱਖਣ ਲਈ ਆ। ਤੇ ਜਿਹੜੇ ਸਿੱਖਣਾ ਚਾਹੁੰਦੇ ਉਹਨਾਂ ਨੂੰ ਸੁਜੈਸਟ ਕਰ ਦਿਓ ਤੇ ਤੁਹਾਡੇ ਨਾਲ ਹੀ ਆ। Thank you, ਸ਼ੁਕਰੀਆ, thank you.